ਤੇ ਗਾਈਜ਼, Ranbir College ਚ ਐਂਟਰ ਹੋ ਗਏ। ਆ ਐਂਟਰੀ ਹੈਗੀ ਕਾਲਜ ਦੀ। ਤੇ ਸਾਹਮਣੇ ਨਾ ਪੁਰਾਣੀ ਲਾਇਬ੍ਰੇਰੀ ਆ, ਉਹ ਨਵੀਂ ਆ, ਠੀਕ ਆ। ਆ ਸਾਹਮਣੇ ਪੁਰਾਣੀ ਲਾਇਬ੍ਰੇਰੀ ਆ। ਲੁੱਕ ਚੈੱਕ ਕਰੋ ਤੁਸੀਂ, ਬਹੁਤ ਪੁਰਾਣਾ ਕਾਲਜ ਹੈਗਾ। ਤੁਹਾਨੂੰ ਬੰਦਾ ਮਿਲਾਉਣੇ ਆ, ਪਛਾਣਦੇ ਹੋ ਬੰਦੇ ਨੂੰ? ਇਹ ਬੰਦੇ ਨੂੰ ਪਛਾਣਦੇ ਹੋ?
ਗਿਆ ਉਹਨੂੰ ਯਾਰ ਹੈਰੀ ਨੂੰ ਫੋਨ ਕਰਦਾ ਜਾਂ ਹੈਰੀ ਨੂੰ ਬੁਲਾਉਂਦਾ।
ਚੱਲ ਮੈਂ ਗਾਹਕ ਖੜਾਗਾ, ਆਉਣਾਗਾ ਤੇਰੇ ਕੋਲ। ਬਾਬੇ ਫਿਰ ਪੈਸੇ ਤੇਰੇ ਕੋਲ ਵੀ ਨਹੀਂ, ਮੇਰੇ ਕੋਲ ਵੀ ਨਹੀਂ, ਕੀ ਕਰੀਏ ਯਾਰ?
ਚੱਲ ਐਂ ਕਰ, ਫਿਰ ਅੱਜ ਸਕੀਮ ਪਾਉਂਦਾ ਕਿਸੇ ਦੁਕਾਨ ਵਾਲੇ ਦੇ।
ਚੀਚਲੀ ਹੋ ਗਿਆ ਤੇਰੇ ਕਨੀ ਫਿਰ। ਬਾਈ ਪੈਸੇ ਦਊਗਾ ਸਾਡੇ ਚੀਚਲੀ ਦੇ।
ਠੀਕ ਆ, ਅੱਜ ਤਾਂ ਕੰਮ ਓਕੇ ਹੋ ਗਿਆ।
ਮਿਸ਼ਨ ਸਕਸੈਸਫੁਲ।
ਜਨਾਬ ਇਹ ਪਾਰਟੀ ਆਈ ਥੋੜੇ ਪੰਪ ਦੇ ਤੇ।
ਓ ਯਾ, ਕਿਵੇਂ ਤੁਰਦਾ ਦੇਖੋ, ਤੋਰ ਦੇਖੋ ਬਾਈ ਦੀ, ਬੈਲੀਆਂ ਵਾਲੀ ਤੋਰ ਦੇਖੋ, ਪੂਰੀ ਬੈਲੀਆਂ ਵਾਲੀ ਤੋਰ ਆ ਬਾਈ ਦੀ। ਹਾਂਜੀ।
ਹਾਂਜੀ।
ਬੈਲ ਪੁਣਾ ਕਰੀਦਾ ਕਾਲਜ ਵਿੱਚ ਨਹੀਂ?
ਪੂਰਾ ਵੀਰੇ, ਪੂਰਾ ਹਿੱਕ ਠੋਕ ਕੇ। ਆ ਸਾਡੇ ਕਾਲਜ ਦੇ ਕਪਲ ਬੈਠੇ ਨੇ ਜੀ।
ਬਾਈ ਉਧਰ ਪ੍ਰਿੰਸੀਪਲ। ਕਪਲ ਕਿਹੜੇ?
ਆਹ ਦੇਖੋ ਜੀ, ਉਹ ਬੈਠੇ ਇੱਕ ਰੈੱਡ ਵੈਲਵੇਟ ਦਾ ਜੋੜਾ ਬੈਠਾ ਜੀ, ਰੈੱਡ ਤੇ ਬਲੈਕ।
ਨਹੀਂ ਨਹੀਂ, ਇਹ ਕੁਛ ਨਹੀਂ ਕਰਨਾ ਹੈਗਾ, ਇਹ ਤਾਂ ਐਵੇਂ ਬੱਚੇ ਪੜ੍ਹਨ ਆਉਂਦੇ ਨੇ ਜੀ। ਟਾਈਮ ਸਹੀ ਹੈਗਾ, Ranbir College ਮਾੜਾ ਕਾਲਜ ਨਹੀਂ ਹੈਗਾ। ਤੇ Youth Festival ਹੁੰਦਾ ਸੀ ਬਈ, ਅਸੀਂ ਉਰੇ ਬੈਠੇ ਹੁੰਦੇ ਸੀ।
ਪੜ੍ਹਾਈ ਵੱਲੋਂ ਕੋਈ ਮਾੜਾ ਨਹੀਂ ਹੈ।
ਇੱਕ ਆਹ ਬੰਦਾ ਬੈਠਾ ਹੈਗਾ, ਆਹ ਬੈਠਾ, ਪਛਾਣਦੇ ਹੋ ਇਸ ਬੰਦੇ ਨੂੰ?
ਇਹ ਸਾਡੇ ਪਹਿਲਾਂ ਵਾਲੇ ਵਲੌਗ 'ਚ ਵੀ ਸੀਗਾ।
ਲੁਕ ਰਿਹਾ ਹੈਗਾ ਇਹ, ਲੁਕ ਰਿਹਾ ਹੈਗਾ ਇਹ। ਪਹਿਲਾਂ ਵਾਲੇ ਵਲੌਗ 'ਚ ਸੀਗਾ ਇਹ ਆਪਣੇ।
ਤੇ ਵੀਰੇ ਆ ਲਿਖ ਦਿਓ, ਠੀਕ ਹੈ, ਮੇਰੇ ਹੱਥ 'ਚ।
ਓਏ ਉਰੇ ਆ। ਕੁਰਕੁਰੇ ਲੈਣੇ ਤੇ ਚਿਪਸ?
ਆ ਸਾਰੀ ਲੈ ਲਈ।
ਨਹੀਂ, ਤੂੰ ਚਿਪਸ ਲੈ ਪੁੱਤ। ਠੀਕ। ਪਹਿਲਾਂ ਵਾਲੇ ਵਲੌਗ 'ਚ ਸੀਗਾ ਇਹ ਆਪਣੇ।
ਓਕੇ।
ਇਹ ਆਇਆ ਸੀ ਮੇਰੇ ਕੋਲ ਸਮਾਨ ਲੈਣ ਪਰਚੂਨ ਦੀ ਦੁਕਾਨ ਤੇ।
ਹਾਂ।
ਉਹ ਪਰਚੂਨ ਦੀ ਦੁਕਾਨ ਇਹਦੀ ਸੀ। ਤੁਸੀਂ ਚੈੱਕ ਕਰੋ, ਆਇਓ।
ਆ ਸਾਡੀ ਲਾਇਬ੍ਰੇਰੀ ਹੈ ਪੁਰਾਣੀ।
ਹਾਂ, ਇਹਨੂੰ ਦੱਸਤਾ ਮੈਂ, ਪੁਰਾਣੀ ਲਾਇਬ੍ਰੇਰੀ ਦੀ ਲੁੱਕ ਚੈੱਕ ਕਰੋ, ਠੀਕ ਆ।
ਉਹ ਸਾਡਾ ਆਫਿਸ ਰੂਮ ਹੈ।
ਇੱਧਰ ਪ੍ਰਿੰਸੀਪਲ ਆਫਿਸ, ਉੱਧਰ ਪਿੱਛੇ ਗਰਾਊਂਡ ਹੈਗਾ ਵਾਲੀਬਾਲ ਵਾਲਾ।
ਓਪਨ ਥੀਏਟਰ ਇੱਧਰ ਸਾਡੇ।
ਇੱਧਰ ਓਪਨ ਥੀਏਟਰ ਆ। ਬਾਕੀ ਬਥੇਰੇ ਜਾਣੇ ਮਿਲਣਗੇ। ਮੈਂ ਤਾਂ ਨਾ ਹੋਰ ਕੰਮ ਆਇਆ ਸੀ।
Hi guys,
ਇਹ ਹੈਗੇ ਨੇ folk orchestra.
welcome to GRC Sangrur. Welcome to GRC.
GRC, Government Ranbir College Sangrur.
ਜੀ ਆ ਜੀ।
ਕਿਵੇਂ ਤਿਆਰ ਜਾ ਹੋ ਰਿਹਾ? ਇੱਧਰੋਂ ਆਇਆ?
ਫੈਸਟੀਵਲ ਦੀ ਤਿਆਰੀ ਚੱਲ ਰਹੀ ਹੈ।
ਮਾੜਾ ਜਿਹਾ ਸੁਣਾ ਯਾਰ।
ਮੈਡਲ ਲਿਆਵਾਂਗੇ।
ਆ ਸੁਣਾਈ ਮਾੜਾ ਜਿਹਾ ਯਾਰ।
ਥੋੜਾ ਜਿਹਾ ਸੁਰ
ਮੈਂ ਕੀਤੀ ਹੈ।
ਕਰ ਲੋ ਯਾਰ। ਚੱਲ ਐਂਡ ਜਾਈ ਨਾ, ਤੈਨੂੰ ਫੋਨ ਕਰੂੰਗਾ, ਐਂਡ ਚ ਲਾਵਾਂਗੇ।
ਸਾਡਾ ਵਲੋਗ ਚਾਰ ਚੰਦ ਲੱਗ ਜਾਣਗੇ ਸਾਡੇ ਵਲੋਗ 'ਚ।
ਓਕੇ,
ਓਕੇ।
ਜਾਈ ਨਾ।
ਲੈ ਵੀ ਹੁਣ ਤੁਹਾਡੇ ਲਈ ਸਸਪੈਂਸ ਹੈ, ਐਂਡ 'ਤੇ ਰੱਖਾਂਗੇ, ਤੁਹਾਨੂੰ ਐਂਡ 'ਚ ਦਿਖਾਵਾਂਗੇ।
ਤੇ ਉਹ ਆ ਗਈ, ਇਹ ਕਹਿੰਦੇ ਹੁੰਦੇ ਆ ਵੀ ਪੁਰਾਣੀ ਲਾਇਬ੍ਰੇਰੀ ਆ ਗਈ। ਉਧਰ ਕੰਟੀਨ ਆ ਜੀ, ਠੀਕ ਆ।
ਤੇ ਆਹ ਹੁਣ ਅਸੀਂ ਕਲਰਕ ਰੂਮ ਚੱਲੇ ਆਂ ਜੀ।
ਮੈਨੂੰ ਥੋੜਾ ਜਿਹਾ ਨਾ ਕੰਮ ਆਗਾ, ਆਪਾਂ ਉੱਧਰ ਚੱਲੇ ਆਂਗੇ, ਠੀਕ ਆ। ਆਹ ਬੰਦਾ ਗਾ ਜਿਹੜਾ, ਇਹਨੇ ਇਹਦੇ ਪੈਰੋਂ ਸਾਰਾ ਕੁਝ ਇਹਦੇ ਪੈਰੋਂ ਹੋਣਾ ਹੈਗਾ।
ਇੱਥੇ ਚੱਲੇ ਆਂ ਸਾਰਾ ਕੁਛ ਹੀ ਹੋਰ ਹੀ।
ਸਾਰਾ ਕੁਝ ਹੀ।
ਹੁਣ ਅਸੀਂ ਤੁਹਾਨੂੰ ਕਲਰਕ ਰੂਮ ਲੈ ਕੇ ਚੱਲੇ ਹਾਂ।
ਹਾਂ।
ਅੱਛਾ, ਠੀਕ ਹੈ ਜੀ। ਇਹ ਸਾਡੇ ਟੀਚਰ ਸੀਗੇ।
ਚਲੋ ਮਿਲਦੇ ਆ। ਇਹ ਪ੍ਰੋਫੈਸਰ ਸੀਗੇ ਬਈ। ਬਹੁਤ ਟਾਈਮ ਯਾਰ ਸਾਡੇ ਨਾਲ ਖੱਪ ਗਿਆ ਅੰਦਰ ਹੀ ਤੇ ਆਫਿਸ ਚੋਂ ਆ ਗਿਆ। ਬਾਕੀ ਤੁਸੀਂ ਚੈੱਕ ਕਰੋ ਬਈ, ਸ਼ਾਂਤੀ ਆ, ਗ੍ਰੀਨਰੀ ਆ ਬਹੁਤ। ਰਣਵੀਰ ਕਾਲਜ ਚ ਇੰਨੀ ਗ੍ਰੀਨਰੀ ਨਹੀਂ ਹੈਗੀ ਬਈ ਕਿਸੇ ਕਾਲਜ ਚ। Ranbir College ਬਈ ਬਹੁਤ ਵਧੀਆ ਕਾਲਜ ਆ, ਆਗੇ ਪੜੋ ਹਨਾ।
ਤੁਸੀਂ ਜੋ ਵੀ ਸੁਣਿਆ ਇਹਦੇ ਬਾਰੇ ਸਭ ਅਫਵਾਹ ਨੇ ਵੀ ਕਾਲਜ 'ਚ ਐਵੇਂ ਹੈ ਜੀ, ਉਵੇਂ ਹੈ ਜੀ ਸਭ।
ਉਹ ਕੋਈ ਕਾਲਜ ਚ ਬਈ ਕੋਈ ਨਸ਼ਾ ਪੱਤਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਬਈ ਕਾਲਜ ਚ, ਸਾਰਾ ਕੁਝ ਗੁੱਡ ਆ। ਤੁਸੀਂ ਚੈੱਕ ਕਰ ਸਕਦੇ ਹੋ, ਬੱਚੇ ਵਧੀਆ ਪੜ੍ਹਦੇ ਨੇ ਆ ਕੇ, ਕਲਾਸਾਂ ਚੋਂ ਨਹੀਂ ਬਾਹਰ ਨਿਕਲਦੇ। ਦੇਖ ਸਕਦੇ ਹੋ ਭਰਾ ਆ ਕੰਟੀਨ ਆ ਬਈ ਰਣਵੀਰ ਕਾਲਜ ਦੀ, ਬਾਹਲੀ ਮਸ਼ਹੂਰ ਆ। ਉਹ ਅੱਗੇ ਆਡੀਟੋਰੀਅਮ ਆ ਵੀਰੇ, ਤੁਹਾਨੂੰ ਕਦੇ ਫੇਰ ਦਿਖਾਵਾਂਗੇ।
ਵਿਹਲੇ ਟਾਈਮ ਹੋ ਗਿਆ ਤੁਹਾਨੂੰ ਥੋੜਾ ਜਿਹਾ ਕੰਮ ਹੈ ਜੀ,
ਅਸੀਂ ਉੱਧਰ ਬਹਿੰਦੇ ਹੁੰਦੇ ਸੀਗੇ ਪਹਿਲਾਂ।
ਜਿਹੜਾ ਸਾਡਾ ਪੱਕਾ ਅੱਡਾ ਹੁੰਦਾ ਸੀਗਾ ਜੀ।
ਅਸੀਂ ਪਰ ਬੈਠਣ ਦਾ ਟਾਈਮ ਨਹੀਂ ਸੀ ਮਿਲਦਾ, ਕਲਾਸਾਂ 'ਚ ਹੁੰਦੇ ਸੀ ਨਾ। ਐਨ ਤਾਂ ਲਾਈਏ ਨਹੀਂ।
ਪਰ ਪ੍ਰੀ ਲੈਕਚਰ
ਇਹਨੂੰ ਐ ਪੁੱਛੋ ਵੀ ਇਹਦਾ ਕੋਰਸ ਕੀ ਹੈ ਕਾਲਜ 'ਚ। ਉਹ ਤੇਰਾ ਕੋਰਸ ਕੀ ਹੈ ਤੇਰਾ, ਡਿਪਲੋਮਾ ਕੀ ਹੈ ਤੇਰਾ, ਗ੍ਰੈਜੂਏਸ਼ਨ ਕੀ ਹੈ ਤੇਰੀ, ਕੀ ਕਰਨਾ ਤੂੰ ਕਾਲਜ 'ਚ, ਐਂ ਤਾਂ ਦੱਸ ਦੇ।
ਵੀਰੇ ਮੈਂ ਆਇਆ ਸੀਗਾ ਫਾਰਮ ਸਬਮਿਟ ਕਰਵਾਉਣਾ, ਮੈਂ ਸਬਮਿਟ ਤਾਂ ਕਰਵਾਉਣਾ ਆਇਆ ਸੀ ਨਾ ਜੀ।
ਫਾਰਮ ਤਾਂ ਮੇਰੇ ਸੀ ਨਾ। ਤੂੰ ਕਰਦਾ ਕੀ ਆ ਕਾਲਜ 'ਚ? ਮੇਰੇ ਨਾਲ ਤਾਂ ਪਹਿਲਾਂ ਸੀ ਤੂੰ, ਵੀਡੀਓ 'ਚ ਪਤਾ ਲੱਗ ਰਿਹਾ ਵੀ ਮੇਰੇ ਨਾਲ ਪਹਿਲਾਂ ਸੀ ਤੂੰ।
ਨਹੀਂ, ਪਹਿਲਾਂ ਤਾਂ ਹੈਗਾ ਸੀਗਾ ਕਾਲਜ 'ਚ, ਪਰ ਤੁਹਾਡੇ ਫਾਰਮ ਮੇਰੇ ਲਈ ਸੀ ਨਾ, ਤੁਸੀਂ ਲੇਟ ਹੋ ਗਏ
ਆਹ ਦੇਖੋ ਬਾਈ, ਤੁਸੀਂ ਚੈੱਕ ਕਰੋ ਬਾਈ ਵਿਊ, ਤੁਸੀਂ ਇਨਫਰਾਸਟ੍ਰਕਚਰ ਚੈੱਕ ਕਰੋ ਸਾਡੇ ਕਾਲਜ ਦਾ ਬਾਈ।
ਜੀ। ਕੱਲ ਨੂੰ ਵੀਰੇ ਸਾਡੇ ਕਾਲਜ ਵਾਲਿਆਂ ਦਾ Youth Festival ਸ਼ੁਰੂ ਹੋਣ ਜਾ ਰਿਹਾ, ਮਸਤੂਆਣਾ ਸਾਹਿਬ ਹੈਗਾ ਜੀ।
ਹਾਂ, ਹੁਣ ਤਾਂ ਬਾਈ ਘਾਹ ਉੱਗ ਗਿਆ ਉੱਥੇ। ਅਸੀਂ ਆ ਪੇੜ ਥੱਲੇ ਦੋ ਬੈਂਚ ਹੁੰਦੇ ਸੀ, ਉੱਥੇ ਬਹਿੰਦੇ ਹੁੰਦੇ ਸੀ। ਕਦੇ ਦੋ ਬੈਂਚ ਹੁੰਦੇ ਸੀਗੇ, ਕਦੇ ਅਸੀਂ ਪੱਧਰ ਰੱਖ ਲੈਂਦੇ ਸੀਗੇ।
ਤੁਸੀਂ ਸਾਰਿਆਂ ਨੇ ਪਹੁੰਚਣਾ ਵੀਰੇ ਜ਼ਰੂਰ। ਕੱਲ ਨੂੰ ਸਾਡਾ ਉੱਥੇ ਐਕਟ ਹੈ ਥੀਏਟਰ ਦਾ,
ਆਹ ਚੈੱਕ ਕਰ ਸਕਦੇ ਹੋ ਤੁਸੀਂ। ਕਿੱਥੇ ਆ ਓਏ?
ਮਸਤੂਆਣਾ ਸਾਹਿਬ।
ਅੱਛਾ, ਮੇਰਾ ਮਸਤੂਆਣਾ ਹੀ ਆ ਕਾਲਜ ਹੁਣ।
ਕੱਲ ਨੂੰ ਫਿਰ ਚੱਲਾਂਗੇ
ਮੈਂ ਨਹੀਂ ਆਉਂਦਾ ਯਾਰ।
ਆਪਾਂ, ਚੱਲਾਂਗੇ ਹੈਰੀ ਬ్రో।
ਮੈਂ ਤਾਂ ਹੋਰ ਕੰਮ ਜਾਣਾਗਾ ਬਈ।
ਹੈਂ
ਉਰੇ ਅਸੀਂ ਬਹੁਤ ਪਰਫਾਰਮੈਂਸਾਂ ਲਾਈਆਂ ਨੇ ਫੋਕ ਆਰਕੈਸਟਰੇ ਦੀਆਂ, ਜਦੋਂ ਯੂਥ ਫੈਸਟੀਵਲ ਹੁੰਦਾ ਸੀ।
ਓਪਨ ਥੀਏਟਰ
ਇੱਧਰ ਬੋਟਨੀ ਵਗੈਰਾ ਸਾਰਾ ਕੁਝ।
ਵੀ ਟਾਈਮ ਆ ਵੀਰੇ। ਆ ਦੇਖੋ, ਇਹ ਅੱਜ ਤੁਹਾਨੂੰ ਖਾਲੀ ਦਿਖ ਰਿਹਾ ਨਾ, ਆਉਣ ਵਾਲੇ ਕੁਝ ਸਮੇਂ ਤੇ ਤੁਹਾਨੂੰ ਆਹ ਪੂਰਾ ਭਰਿਆ ਦਿਖੂ।
ਤੁਸੀਂ ਠੰਡ ਹੋਣ ਥੋੜੀ ਜੀ, ਸਾਰੇ ਜਵਾਕ ਉਰੀ ਆ ਕੇ ਬੈਠਣਗੇ। ਤੁਸੀਂ ਉਰੀ ਸਾਰੇ ਲਹਿਰਾਂ ਵਹਿਰਾਂ।
ਆਹ ਦੇਖੋ, ਉਹ ਫੇਰ ਆ ਗਿਆ ਮੁੰਡਾ ਦੇਖੋ।
ਓ ਕਿਵੇਂ ਆ ਸਿੰਘ?
ਕੰਟੀਨ ਦਿਖਾ ਦੇ ਆਪਣੀ।
ਆ ਕੰਟੀਨ ਆ ਬਾਈ, ਕਲੋਜ਼ ਅਪ ਕਲੋਜ਼ਰ ਹੋ ਗਿਆ ਤੁਹਾਨੂੰ ਕੰਟੀਨ ਦਾ। ਮੁੰਡੇ ਨਾਲ ਦਿਖ ਨਹੀਂ ਰਹੇ ਬਾਈ, ਪਤਾ ਨਹੀਂ ਕਿੱਥੇ ਗਏ ਮੁੰਡੇ, ਦਿਖ ਨਹੀਂ ਰਹੇ ਸਾਡੇ ਵਾਲੇ ਵੀ।
ਆਓ ਸੀਗੇ ਸਾਡੇ
ਆਹ ਪੈ ਗਈ ਨਿਗਾਹ, ਪੈ ਗਈ।
ਐਡੀਟਰ ਸਾਡੇ।
ਐਡੀਟਰ ਬਾਈ ਜੀ, ਐਡੀਟਰ ਉਹ ਨਾਲ ਨੇ ਹੋਣੀ ਵੀ ਨੇ ਬੰਦੇ ਕਹਿੰਦੇ।
ਕਿਵੇਂ ਹੋ?
ਫਿਰਦੇ ਨੇ ਕਾਲਜ ਚ ਪੂਰੇ।
ਠੀਕ ਹੈ ਜੀ।
ਕਿਵੇਂ ਹੋ ਜੀ? ਬੜੇ ਦਿਨਾਂ ਬਾਅਦ ਮਿਲੇ।
ਓਏ ਹੋਣੀ ਹੈ ਨਾ, 15-20 ਪਹਿਲਾਂ ਮਿਲੇ ਸੀ।
ਇਹ ਵਲੋਗ ਵਾਸਤੇ ਦੁਬਾਰੇ ਮਿਲਦੇ ਨੇ।
ਬਹੁਤ ਟਾਈਮ ਹੋ ਗਿਆ।
ਚੰਡੀਗੜ੍ਹ ਤੋਂ ਹੁਣ ਆਇਆ ਯਾਰ ਤੂੰ?
ਹਾਂ ਜੀ।
ਉਹ ਗੋਲੂ ਨੂੰ ਲੈ ਕੇ ਡਰਾਈ ਕਲੀਨਰ ਵਾਲੇ ਨੂੰ।
ਗੋਲੂ ਨੂੰ ਲੈ ਕੇ ਆਏ। ਉਹਦਾ ਤੇਲ ਮੁੱਕ ਗਿਆ ਸੀ ਨਾ। ਨਹੀਂ, ਮੈਂ ਹੀ ਲਿਫਟ ਦਿੱਤੀ ਸੀ ਉਹਨੂੰ।
ਸਕੋਰਪੀਓ ਚਲਾ ਗਿਆ ਸੀ?
ਹਾਂ ਯਾਰ, ਲਿਫਟ ਮੈਂ ਹੀ ਦਿੱਤੀ ਸੀ।
ਤੁਹਾਡਾ ਧੰਨਵਾਦ ਸਾਡੇ।
ਉਰੇ ਆ ਕੇ ਸਾਡਾ ਵੀ ਤੇਲ ਮੁੱਕ ਗਿਆ।
ਹੋਰ ਤੇ ਭਕਾਈ ਮਾਰ ਰਹੇ ਨੇ, ਭਕਾਈ ਤੇਰੇ ਵੀ।
ਤੁਸੀਂ ਬੜੇ ਧੰਨਵਾਦ ਸਾਡੇ ਉਹਨੂੰ ਪੋਡਕਾਸਟ ਦਾ ਲੈ ਕੇ ਆਏ ਇੱਥੇ।
ਹੋਰ ਹੀ, ਉਹਦੇ ਬਿਨਾ ਪੋਸਟ ਕਾਰਡ ਨਹੀਂ ਚੱਲਦਾ ਵੀਰੇ।
ਕੀ ਕੀ ਕੀ
ਪੋਡਕਾਸਟ ਸਾਲਿਓ।
ਕੀ ਕਹਿੰਦਾ ਇਹ? ਕੀ ਕਹਿੰਦਾ?
Post card.
Podcast ਨਹੀਂ ਹੈ, ਚੋੜਕਾਸਟ।
ਚੌੜਕਾਸਟ।
ਇਹਨਾਂ ਨੂੰ ਆਈ ਨਹੀਂ ਪਤਾ।
ਚੌੜ।
ਇਹ ਗਰੁੱਪ ਚ ਆ ਰਹੇ।
ਨਹੀਂ, ਇਹ ਚੋੜ।
ਓਏ ਆਹ ਕੁਛ ਨਹੀਂ ਪਾਈਦਾ ਹੁੰਦਾ।
ਐ ਨਹੀਂ।
ਚੌੜ ਚੂੜ ਓਏ ਆ ਕਰਦੀ ਯਾਰ ਹਨਾ।
ਕਰੋਵੋ ਤਾਂ
ਇਹ ਟੀ ਕਰਦੀ ਉਹ, ਕੱਟੀ ਨਾ ਟੀ।
ਸਭ ਕੁਝ ਸਾਡਾ ਫੈਮਿਲੀ ਫਰੈਂਡ ਹੀ ਹੈ, ਮਤਲਬ ਚੋੜਕਾਸਟ ਨਹੀਂ ਕੁਝ ਨਹੀਂ।
ਵੀਰੇ।
ਵਧੀਆ ਵਧੀਆ, ਹੋਰ ਠੀਕ ਹੋ?
ਵਧੀਆ ਵਧੀਆ, ਸਾਰੇ ਵਧੀਆ ਵੀਰੇ, ਸੁਣਾਓ।
ਤੁਸੀਂ ਕਿਵੇਂ ਬਲੌਗਿੰਗ ਨਹੀਂ ਕਰਦੇ?
ਕਰ ਲਈਏ।
ਆਪਣੇ ਕਾਲਜ ਦਾ ਨਾਮ ਰੋਸ਼ਨ ਕਰ ਰਹੇ ਸੀ ਭਰਾ।
ਵਿਊ ਦਿਖਾ ਰਹੇ ਸੀ Ranbir College ਦਾ।
ਹੋਰ ਸਾਨੂੰ ਦਿਖ ਹੀ ਨਹੀਂ ਰਹੀ ਉਹ ਕਿੱਥੇ।
ਉਸ ਰਾਹੀ ਜਿੱਡੀ ਤੌਣ ਤੇਰੀ ਅੱਖ ਜਾਨੀ ਮੋਰ ਜੀ, ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜੀ। ਮੇਰੀ ਡਾਂਗ ਜਿੰਨੀ ਮਾਰ ਤੇਰੇ ਲੱਕ ਕੋ ਨੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ ਮੈਂ ਸਮਾਧ ਜਿਉਣੇ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ। ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਚ। ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਚ। ਤੇਰੀ ਤੋਰ ਚੋਂ ਝਲਕ ਪੈਂਦੀ ਹਿਰਨਾਂ ਦੀ ਤੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ ਮੈਂ ਸਮਾਧ ਜਿਉਣੇ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਵਾਰਿਸ ਸ਼ਾਹ ਦੀ।
ਉਹਦੇ ਇੱਧਰ ਆ ਗਈ।
ਕਾਨਾ ਤੂੰ ਸੁਣ ਲੈ ਜਰਾ। ਹੁਣ ਉਹ ਵੱਜੂਗਾ।
ਆ ਵੀ ਵੱਜੂਗਾ ਹੁਣ। ਲੈ ਬੈਗ ਇੱਧਰ ਫੜਾ ਦਿੱਤਾ ਤੂੰ।
ਨਾ ਤੂੰ ਫੜ ਲੈ
ਮੋਹਿਤ ਆਪਦੀ flute ਦੀ ਪਰਫਾਰਮੈਂਸ ਦਿਖਾਊਗਾ।
ਲੈ ਫੜਾ।
ਬਾਬੇ ਰੌਲਾ ਨਾ ਪਾਓ, ਚਲੋ।
ਇਹ ਵੀ ਕਰਤਾ ਯਾਰ ਮਾਹੌਲ ਮੁੰਡੇ ਨੇ। ਸੋ ਠੀਕ ਆ ਗਾਇਜ਼, ਆਹੀ ਸੀਗਾ Ranbir College ਦਾ ਵਿਊ ਸਾਰਾ। ਤੇ ਚਲੋ ਠੀਕ ਆ ਯਾਰ, ਅਗਲੇ Okay, bye.
Okay, bye bro, bye bye bye. Miss you, kiss you, Love you, tata.
Okay.
Bye.